ਮੈਂ ਸਾਈਪ੍ਰੈਸ 2 ਸਾਲ ਲਾਏ ਨੇ। ਹਾਂਜੀ, ਉੱਥੇ ਮੇਰਾ ਵਰਕ ਪਰਮਿਟ ਸੀਗਾ, ਉਹ ਅੱਗੇ ਵਧਾਉਣਾ ਸੀ। ਫਿਰ ਮੈਂ ਸੋਚਿਆ ਇੱਕ ਵਾਰੀ ਇੰਡੀਆ ਇਨਵੈਸਟ ਕਰਕੇ ਦੇਖਾਂ, ਆਪਦਾ ਕੋਈ ਬਿਜ਼ਨਸ ਤੋਰ ਕੇ ਦੇਖਾਂ। ਹਾਂਜੀ, ਹੁਣ ਬਾਹਰ ਉਹ ਚੀਜ਼ਾਂ ਹੈ ਨਹੀਂ ਹੈਗਾ ਅਤੇ ਪਹਿਲਾਂ ਸੀ ਜਿਹੜੇ 8-7 ਸਾਲ ਪਹਿਲਾਂ ਕਮਾਈਆਂ ਸੀ, ਪਰ ਹੁਣ ਉੱਥੇ ਕੁਛ ਵੀ ਨਹੀਂ ਰਹਿ ਗਿਆ। ਇੰਟਰਨੈਸ਼ਨਲ ਤੱਕ ਗੇਮ ਰੱਖੀ ਹੋਈ ਹੈ ਮੈਂ ਆਪਦੀ, ਖੇਡੀ ਹੋਈ ਆ। ਹਾਂਜੀ, ਬਾਹਰੋਂ ਜਾ ਕੇ ਫਿਰ ਮੈਂ ਸੋਚਿਆ ਕਿ ਹੁਣ ਮੈਂ ਕੋਈ ਆਪਦਾ ਹੀ ਬਿਜ਼ਨਸ ਕਰ ਲਾਂ। ਦੀ ਫੈਮਿਲੀ ਤੋਂ ਦੂਰ ਨਾ ਜਾਓ, ਫੈਮਿਲੀ ਬਹੁਤ ਕੀਮਤੀ ਚੀਜ਼ ਹੁੰਦੀ ਹੈ ਨਾ, ਇਹ ਇੱਕ ਵਾਰੀ ਖੋ ਗਏ ਫਿਰ ਨਹੀਂ ਦੁਬਾਰਾ ਮਿਲਦੀ ਗੀ। ਬਾਹਰ ਨਾ ਆਪਣੇ ਜਿਹੜੇ ਗੁਰਦੁਆਰੇ ਹੁੰਦੇ ਸੀ ਉਹਨਾਂ 'ਚ ਅਲਾਓ ਨਹੀਂ ਕਰਦੇ ਸੀਗੇ ਸੇਵਾ ਕਰਨੀ ਜਾਂ ਪਾਠ ਕਰਨਾ, ਉੱਧਰ ਹੁੰਦਾ ਨਹੀਂ ਸੀ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅਸੀਂ ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਇੱਕ ਅਜਿਹੀ ਤਸਵੀਰ ਤੁਹਾਡੇ ਸਾਹਮਣੇ ਲਿਆਉਣ ਜਾ ਰਹੇ ਹਾਂ ਤੇ ਇੱਥੋਂ ਦੀ ਜੰਪਲ ਇੱਕ ਧੀ ਹੈ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ, ਤਾਂ ਪਿਛਲੇ ਸਮੇਂ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਤੇ ਗਈ ਸੀ। ਜਿਵੇਂ ਤਮਾਮ ਜਿਹੜੇ ਬੱਚੇ ਹੈ ਉਹਨਾਂ ਦੀ ਸੋਚ ਹੈ ਵੀ ਅਸੀਂ ਵੀ ਵਿਦੇਸ਼ਾਂ ਦੇ ਵਿੱਚ ਜਾਈਏ, ਉੱਥੇ ਸਟੱਡੀ ਕਰੀਏ ਤੇ ਉੱਥੇ ਹੀ ਆਪਣਾ ਜਿਹੜਾ ਭਵਿੱਖ ਬਣਾਈਏ। ਤਾਂ ਇਹ ਬੱਚੀ ਵੀ USA ਦੇ ਵਿੱਚ ਪਹੁੰਚੀ ਸੀਗੀ ਤੇ ਪਰ 2 ਸਾਲ ਉੱਥੇ ਲਾ ਕੇ ਬੱਚੀ ਵਾਪਸ ਆ ਗਈ ਹੈ। ਤਾਂ ਇਸ ਦੀ ਸੋਚ ਬਦਲ ਗਈ ਹੈ। ਇਹਦਾ ਇਹੀ ਸੋਚ ਬਣੀ ਹੈ ਕਿ ਮੈਂ ਇਹੀ ਕੰਮ ਹੈ ਜਿਹੜਾ ਆਪਦੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਾ ਕੇ ਕਰਾਂ। ਤਾਂ ਬਿਲਕੁਲ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਜਿਹੜੀ ਬਿਲਕੁਲ ਨਜ਼ਦੀਕ ਹੈ, ਇਸ ਬੱਚੀ ਨੇ ਆਪਣਾ ਕੰਮਕਾਜ ਸ਼ੁਰੂ ਕਰ ਲਿਆ ਹੈ। ਇਸ ਬੱਚੀ ਵੱਲੋਂ ਸਿੰਪਲ ਟੀ ਹੈ, ਮਸਾਲਾ ਟੀ ਹੈ, ਕੁੱਲੜ ਟੀ ਹੈ, ਕੌਫੀ ਹੈ, ਹੋਰ ਜਿਹੜੇ ਸਮਾਨ ਹੈ, ਟਿੱਕੀ, burger, super burger, paneer burger, ਤਾਂ ਸਾਰਾ ਕੁਛ ਇਹ ਬੱਚੀ ਵੱਲੋਂ ਇੱਥੇ ਤਿਆਰ ਕੀਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ, ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਬਹੁਤ ਬੱਚੀ ਦੀ ਸੋਚ ਹੋਰ ਦੇਖਣ ਨੂੰ ਮਿਲੀ ਹੈ ਕਿ ਦਮਾਲਾ ਇਸ ਬੱਚੀ ਦੇ ਸਜਾਇਆ ਹੋਇਆ ਹੈ, ਤਾਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜਾ ਇੱਥੇ ਕੰਮਕਾਜ ਕਰ ਰਹੀ ਹੈ। ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਬੱਚੀ ਦੀ ਸੋਚ ਕਿਤੇ ਨਾ ਕਿਤੇ ਸਰਕਾਰੀ ਨੌਕਰੀ ਕਰਨ ਵਾਸਤੇ ਵੀ ਸੀ, ਪੰਜਾਬ ਪੁਲਿਸ ਦੇ ਵਿੱਚ ਵੀ। ਤਾਂ ਇਹ ਵੀ ਗੱਲ ਸਾਹਮਣੇ ਆਈ ਹੈ, ਬੱਚੀ ਨੇ ਇਸ ਨੇ BA ਕੀਤੀ ਹੈ ਔਰ ਗੇਮਾਂ ਦੇ ਵਿੱਚ ਵੀ ਹਿੱਸਾ ਲਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕੰਮਕਾਜ ਕਰ ਰਹੇ ਹੈ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਤੋਂ ਟਾਈਮ ਲੈਣ ਦੀ। ਕੀ ਨਾਮ ਹੈ ਤੁਹਾਡਾ?
ਰਮਨਦੀਪ ਹੈ ਜੀ।
ਕਿਹੜਾ ਪਿੰਡ ਹੈ, ਕਿੱਥੋਂ ਦੇ ਰਹਿਣ ਵਾਲੇ ਹੈ?
ਮੇਰਾ ਪਿੰਡ ਸੂਰੇ ਵਾਲਾ ਜੀ, ਮੁਕਤਸਰ ਜ਼ਿਲ੍ਹੇ 'ਚ ਆ।
ਅੱਛਾ, ਮੁਕਤਸਰ ਜ਼ਿਲ੍ਹੇ 'ਚ ਪੈਂਦਾ ਹੈ। ਅੱਛਾ,
ਹਾਂਜੀ।
ਪਤਾ ਇਹ ਵੀ ਲੱਗਿਆ ਹੈ ਕਿ ਤੁਸੀਂ ਪਹਿਲਾਂ ਵਿਦੇਸ਼ਾਂ ਦੇ ਵਿੱਚ ਵੀ ਗਏ ਸੀਗੇ।
ਹਾਂਜੀ, ਮੈਂ ਸਾਈਪ੍ਰੈਸ 2 ਸਾਲ ਲਾਏ ਨੇ। ਹਾਂਜੀ, ਉੱਥੇ ਮੇਰਾ ਵਰਕ ਪਰਮਿਟ ਸੀਗਾ, ਉਹ ਅੱਗੇ ਵਧਾਉਣਾ ਸੀ। ਫਿਰ ਮੈਂ ਸੋਚਿਆ ਇੱਕ ਵਾਰੀ ਇੰਡੀਆ ਇਨਵੈਸਟ ਕਰਕੇ ਦੇਖਾਂ, ਆਪਦਾ ਕੋਈ ਬਿਜ਼ਨਸ ਤੋਰ ਕੇ ਦੇਖਾਂ। ਹਾਂਜੀ, ਫਿਰ ਮੈਂ ਕਰਨਾ ਤਾਂ ਆਪਦਾ ਵੱਡਾ ਸੀਗਾ, ਕੈਫੇ, ਪਰ ਫਿਰ ਮੈਨੂੰ ਇਹ ਹੋਇਆ ਕਿ ਮੈਂ ਇੱਕ ਵਾਰੀ ਇੱਥੋਂ ਦੇਖਾਂ ਮੇਰਾ ਕਿੰਨਾ ਕੁ ਰਿਸਪੋਂਸ ਮਿਲ ਰਿਹਾ, ਫਿਰ ਮੈਂ ਆਪਦਾ ਵੱਡਾ ਵੀ ਸ਼ੁਰੂ ਕਰ ਦੂੰ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੰਮੀ ਨੇ, ਡੈਡੀ ਨੇ, ਸਿਸਟਰ ਅਤੇ ਬ੍ਰਦਰ ਆ। ਹਾਂਜੀ।
ਅੱਛਾ, ਬ੍ਰਦਰ ਕੀ ਕਰਦੇ ਤੁਹਾਡੇ?
ਬ੍ਰਦਰ ਬਾਹਰ ਗਏ ਹੋਏ ਨੇ।
ਅੱਛਾ, ਉਹ ਬਾਹਰ ਹੀ ਹੈ। ਉਹਨਾਂ ਨੇ ਨਹੀਂ ਕਿਹਾ ਵੀ ਤੂੰ ਕਿਉਂ ਵਾਪਸ ਜਾ ਰਹੀ ਹੈ?
ਨਹੀਂ ਜੀ, ਉਹਨਾਂ ਨੇ ਨਹੀਂ ਕਿਹਾ, ਕਿਉਂਕਿ ਮੈਨੂੰ ਸੀਗਾ ਵੀ ਬਹੁਤ ਟਾਈਮ ਉੱਧਰ ਕਿਸੇ ਦੀ ਗੁਲਾਮੀ ਕਰ ਲਈ, ਹੁਣ ਮੈਂ ਆਪਦਾ ਹੀ ਸ਼ੁਰੂ ਕਰਨਾ ਉੱਧਰ ਜਾ ਕੇ। ਹਾਂਜੀ ਹਾਂਜੀ।
ਤੇ ਮਾਤਾ ਪਿਤਾ ਕੀ ਕਰਦੇ ਆ?
ਮੰਮੀ ਘਰ ਦਾ ਕੰਮ ਹੀ ਕਰਦੇ ਨੇ ਅਤੇ ਡੈਡੀ ਖੇਤੀਬਾੜੀ ਕਰਦੇ ਨੇ। ਹਾਂਜੀ।
ਤੇ ਤੁਸੀਂ ਇਹ ਮਨ ਦੇ ਵਿੱਚ ਤੁਹਾਡੇ ਕੀ ਸੋਚਿਆ, ਕਿਉਂਕਿ ਵੱਡਾ ਬਿਜ਼ਨਸ ਵੀ ਤੁਸੀਂ ਕਰ ਸਕਦੇ ਸੀ, ਇੱਕ ਛੋਟੇ ਬਿਜ਼ਨਸ ਤੋਂ ਆਪਦੀ ਸ਼ੁਰੂਆਤ ਕਰੀ ਆ ਕੇ?
ਕਿਉਂਕਿ ਜੀ ਮੈਂ ਦੇਖਣਾ ਸੀਗਾ ਆਪਦਾ ਲੱਕ, ਇੱਕ ਵਾਰੀ ਲੱਕ ਵੀ ਜ਼ਰੂਰ ਅਜਮਾਉਣਾ ਸੀ ਕਿ ਕੀ ਕਹਿੰਦਾ ਮੇਰਾ ਲੱਕ, ਹੈ ਨਾ। ਮੈਂ ਕਰ ਤਾਂ ਆਪਦਾ ਵੱਡਾ ਵੀ ਲੈਣਾ ਸੀ, ਪਰ ਵੱਡੇ ਤੋਂ ਪਹਿਲਾਂ ਮੈਂ ਆਪਦਾ ਇੱਥੇ ਹੀ ਵੇਖਣਾ ਵੀ ਕਿੰਨਾ ਕੁ ਮੈਨੂੰ ਮਿਲ ਰਿਹਾ ਰਿਸਪੋਂਸ ਲੋਕਾਂ ਵੱਲੋਂ। ਹਾਂਜੀ ਹਾਂਜੀ। ਫਿਰ ਮੈਂ ਆਪਦਾ RD ਦੇ ਨਾਮ 'ਤੇ ਜਿਹੜਾ ਫਿਰ ਮੈਂ ਆਪਦਾ ਇਹ ਕੈਫੇ ਵੱਡਾ ਹੀ ਸ਼ੁਰੂ ਕਰ ਦੇਣਾ।
RD ਦੇ ਨਾਂ ਤੇ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਨਾਮ ਕਿਉਂ ਤੁਸੀਂ ਰੱਖਿਆ ਗਿਆ ਆਪਦਾ?
ਇਹ ਮੇਰੇ ਨਾਮ 'ਤੇ, ਮੇਰਾ ਨਾਮ ਹੈ ਜੀ ਰਮਨਦੀਪ, ਫਿਰ ਮੈਂ ਆਪਦੇ ਨਾਮ 'ਤੇ ਹੀ ਰੱਖਿਆ ਹੈ RD chef. ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਹੁਣ ਜਿਹੜਾ ਕੰਮ ਸ਼ੁਰੂ ਕੀਤਾ ਤੁਸੀਂ?
ਮੈਨੂੰ ਤਾਂ ਹਾਲੇ ਇੱਥੇ 15 ਕੁ ਦਿਨ ਹੋਏ ਨੇ ਜੀ।
15 ਦਿਨਾਂ ਦੇ ਵਿੱਚ ਕਿਵੇਂ ਰਿਸਪਾਂਸ ਮਿਲਿਆ ਲੋਕਾਂ ਦਾ?
ਬਹੁਤ ਵਧੀਆ ਰਿਸਪੋਂਸ ਮਿਲ ਰਿਹਾ, ਹਾਂਜੀ, ਬਹੁਤ ਵਧੀਆ। ਹਾਂਜੀ।
ਤੇ ਜਿਹੜੇ ਹੁਣ ਇੱਥੇ ਬੱਚੇ ਵੀ ਤੁਹਾਡੇ ਕੋਲੇ ਆਉਂਦੇ ਹੋਣੇ ਆ ਜਾਂ ਹੋਰ ਆ, ਉਹ ਵੀ ਸੋਚਦੇ ਹੋਣੇ ਆ ਵੀ ਤੂੰ ਬਾਹਰ ਵੀ ਜਾ ਆਈ ਤੇ ਤੂੰ ਵਾਪਸ ਕਾਹਤੋਂ ਆ ਗਈ, ਉੱਥੇ ਸਟੱਡੀ ਕਰਕੇ ਉੱਥੇ ਭਵਿੱਖ ਬਣਾਉਂਦੀ ਆਪਦਾ।
ਹਾਂਜੀ ਹਾਂਜੀ, ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਕਹਿੰਦੇ ਆ, ਪਰ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਹੁਣ ਬਾਹਰ ਉਹ ਚੀਜ਼ਾਂ ਹੈ ਨਹੀਂ ਹੈਗਾ, ਅਤੇ ਪਹਿਲਾਂ ਸੀ ਜਿਹੜੇ 8-7 ਸਾਲ ਪਹਿਲਾਂ ਕਮਾਈਆਂ ਸੀ, ਪਰ ਹੁਣ ਉੱਥੇ ਕੁਛ ਵੀ ਨਹੀਂ ਰਹਿ ਗਿਆ। ਹੁਣ ਉੱਥੇ ਆਪਦੇ ਖਰਚੇ ਮਸਾਂ ਪੂਰੇ ਹੁੰਦੇ ਆ। ਹਾਂਜੀ, ਇੱਥੇ ਆਪਦੀ ਫੈਮਿਲੀ 'ਚ ਹੈਗੇ ਆ, ਆਪਦਾ ਜਿੰਨਾ ਕੁ ਕਰਦੇ ਆ ਫੈਮਿਲੀ 'ਚ ਹੈਗੇ ਆ, ਮੇਨ ਚੀਜ਼ ਇਹ ਆ।
ਦਮਾਲੇ ਬੜੇ ਸਜਾਏ ਆ ਤੁਹਾਡੇ, ਐ ਸੋਹਣੇ ਲੱਗਦੇ, ਸੁੰਦਰ ਲੱਗਦੇ ਆ।
ਹਾਂਜੀ ਹਾਂਜੀ, ਮੈਂ ਉੱਥੇ ਉਹਨਾਂ ਵਰਗਾ ਹੀ ਪਹਿਰਾਵਾ ਕਰ ਲਿਆ ਸੀ, ਪਰ ਆਪਦੇ ਪੰਜਾਬ 'ਚ ਆ ਕੇ ਫਿਰ ਮੈਂ ਆਪਦਾ ਸਿੱਖੀ ਨਾਲ ਜੁੜ ਗਈ ਸੀ। ਹਾਂਜੀ ਹਾਂਜੀ।
ਤੇ ਕਿੰਨੀ ਸਟੱਡੀ ਕਿੰਨੀ ਕੀਤੀ ਤੁਸੀਂ?
ਮੈਂ BA ਕੀਤੀ ਹੋਈ ਹੈ ਜੀ। ਹਾਂਜੀ।
ਹੋਰ ਵੀ ਸੋਚ ਰੱਖੀ ਸੀ ਕਿ ਕੋਈ, ਜਿਵੇਂ ਹੁਣ ਪਤਾ ਲੱਗਿਆ ਕਿਤੇ ਤੁਸੀਂ ਸਰਕਾਰੀ ਨੌਕਰੀ ਵੀ ਕਰਨਾ ਚਾਹੁੰਦੇ ਸੀਗੇ ਤੇ ਐਥਲੀਟ ਦੇ ਵਿੱਚ ਗੇਮਾਂ ਦੇ ਵਿੱਚ ਵੀ ਭਾਗ ਲਿਆ ਤੁਸੀਂ?
ਹਾਂਜੀ ਸਰ, ਮੈਂ 5th class 'ਚ ਸੀ ਜਦੋਂ ਦਾ ਮੇਰਾ ਡਰੀਮ ਬਣ ਗਿਆ ਸੀ ਮੈਂ ਪੰਜਾਬ ਪੁਲਿਸ 'ਚ ਲੱਗਣਾ। ਮੈਂ ਉਦੋਂ ਤੋਂ ਹੀ ਗੇਮਾਂ ਰੱਖ ਲਈਆਂ ਸੀ ਆਪਦੀਆਂ। ਮੇਰੀ ਐਥਲੈਟਿਕ ਗੇਮ ਸੀ, ਇੰਟਰਨੈਸ਼ਨਲ ਤੱਕ ਗੇਮ ਰੱਖੀ ਹੈ ਮੈਂ, ਪਰ ਇੱਕਦਮ ਪਤਾ ਨਹੀਂ ਕੀ ਹੋਇਆ ਵੀ ਨਾੜ ਬਲੋਕ ਹੋ ਗਈ ਸੀਗੀ ਮੇਰੀ। ਫਿਰ ਮੈਨੂੰ ਉੱਥੇ ਇਹ ਲੱਗਾ ਵੀ ਮੇਰੇ ਤੋਂ ਹੁਣ ਨਹੀਂ ਭੱਜਿਆ ਜਾਣਾ, ਫਿਰ ਮੈਂ ਗੇਮਾਂ ਹੀ ਛੱਡਤੀਆਂ ਸੀ। ਫਿਰ ਇਸੇ ਕਰਕੇ ਮੈਂ ਆਪਦਾ ਬਾਹਰ ਦਾ ਬਣਾ ਲਿਆ ਸੀਗਾ। ਹਾਂਜੀ, ਇੰਟਰਨੈਸ਼ਨਲ ਤੱਕ ਗੇਮ ਰੱਖੀ ਹੋਈ ਹੈ ਮੈਂ ਆਪਦੀ, ਖੇਡੀ ਹੋਈ ਆ। ਹਾਂਜੀ, ਬਾਹਰੋਂ ਜਾ ਕੇ ਫਿਰ ਮੈਂ ਸੋਚਿਆ ਕਿ ਹੁਣ ਮੈਂ ਕੋਈ ਆਪਦਾ ਹੀ ਬਿਜ਼ਨਸ ਕਰ ਲਾਂ। ਹਾਂਜੀ ਹਾਂਜੀ।
ਰਮਨਦੀਪ, ਹੁਣ ਜਿਵੇਂ ਤੁਹਾਡੇ ਮਨ ਦੇ ਵਿੱਚ ਆ ਗਿਆ, ਤੁਸੀਂ ਇਹ ਕੰਮਕਾਜ ਚਲਾ ਲਿਆ, ਤੇ ਬਾਹਰਲੀ ਧਰਤੀ ਤੋਂ ਇੱਥੇ ਆ ਕੇ ਕੰਮਕਾਜ ਚਲਾਇਆ ਹੈ, ਤੁਹਾਡੇ ਮਨ ਦੇ ਵਿੱਚ ਇਹ ਸੋਚ ਆ ਗਈ, ਕਿਉਂਕਿ ਇਹ ਬੜਾ ਲੋਕਾਂ ਨੂੰ ਹੁੰਦਾ ਹੈ ਕਿ ਅਸੀਂ ਨਿੱਕਾ ਕੰਮ ਨਾ ਕਰੀਏ। ਤੁਸੀਂ ਸਾਰੀ ਜਾਣਕਾਰੀ ਵੀ ਦੱਸਤੀ ਵੀ ਅਸੀਂ ਨਿੱਕਾ ਕੰਮ ਕਰੀਏ। ਹੁਣ ਇਹ ਕੰਮਕਾਜ ਹੈ, ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਕਰੋਗੇ? ਤੁਸੀਂ ਇੱਥੋਂ ਸ਼ੁਰੂਆਤ ਕਰ ਲਈ ਹੈ ਛੋਟੇ ਵਿਜ਼ਨ ਤੋਂ ਤੇ ਹੋਰ ਅੱਗੇ ਵੱਡਾ ਵਿਜ਼ਨ ਰੱਖਿਆ, ਉੱਥੋਂ ਤੱਕ ਪਹੁੰਚੋਗੇ?
ਹਾਂਜੀ ਹਾਂਜੀ ਸਰ, ਬਹੁਤ ਉਮੀਦ ਆ। ਜਿੱਦਾਂ ਵੀ ਆਪਾਂ ਨੂੰ ਹੁਣ ਲੋਕ ਇੰਨਾ ਰਿਸਪੋਂਸ ਦਿੰਦੇ ਰਹਿਣਗੇ ਤਾਂ ਇੱਕ ਨਾ ਇੱਕ ਦਿਨ ਅਸੀਂ ਆਪਦਾ ਵੱਡਾ ਜ਼ਰੂਰ ਕਰਾਂਗੇ। ਹਾਂਜੀ।
ਵਧੀਆ ਲੱਗਦਾ ਤੁਹਾਨੂੰ ਇਹ ਕੰਮਕਾਜ ਕਿ ਐਂ ਦਿੱਕਤ ਆਉਂਦੀ ਕੋਈ ਨਾ ਕੋਈ?
ਨਹੀਂ ਨਹੀਂ ਜੀ, ਵਧੀਆ ਲੱਗਦਾ ਮੈਨੂੰ, ਕਿਉਂਕਿ ਮੈਂ ਬਾਹਰ ਵੀ ਇਹੀ ਕੀਤਾ ਅਤੇ ਇੱਥੇ ਵੀ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ, ਵਧੀਆ ਲੱਗਦਾ। ਹਾਂਜੀ।
ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਕਿਉਂਕਿ ਜਿਹੜੇ ਹਜੇ ਵੀ ਬੱਚੇ ਉਹ ਮਨ ਦੇ ਵਿੱਚ ਸੋਚੀ ਬੈਠੇ ਆ, ਅਸੀਂ ਤਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਾਣੇ, ਪਲੱਸ 2 ਕਰਦੇ ਆ, ਨਾਲ ਦੀ ਨਾਲ ਕਹਿ ਦਿੰਦੇ ਵੀ ਅਸੀਂ ਤਾਂ ਸਟੱਡੀ ਵਾਸਤੇ ਉੱਥੇ ਜਾਣਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਕਿਉਂਕਿ ਤੁਸੀਂ 2 ਸਾਲ ਉੱਥੇ ਲਾ ਕੇ ਆਏ ਹੋ, ਉੱਥੇ ਕਿਸ ਤਰੀਕੇ ਦਾ ਮਾਹੌਲ ਰਿਹਾ?
ਠੀਕ ਹੈ ਜੀ, ਬਸ ਇਹੀ ਸੁਨੇਹਾ ਮੇਰਾ ਤਾਂ ਕਿ ਆਪਦੀ ਫੈਮਿਲੀ ਤੋਂ ਦੂਰ ਨਾ ਜਾਓ। ਫੈਮਿਲੀ ਬਹੁਤ ਕੀਮਤੀ ਚੀਜ਼ ਹੁੰਦੀ ਹੈ ਨਾ, ਇਹ ਇੱਕ ਵਾਰੀ ਖੋ ਗਏ ਫਿਰ ਨਹੀਂ ਦੁਬਾਰਾ ਮਿਲਦੀ ਗੀ। ਅਤੇ ਛੋਟਾ ਕਰ ਲਓ, ਥੋੜ੍ਹਾ ਕਰ ਲਓ, ਥੋੜ੍ਹਾ ਖਾ ਲਓ, ਪਰ ਆਪਦੀ ਫੈਮਿਲੀ 'ਚ ਰਹੋ। ਹਾਂਜੀ, ਬਾਹਰ ਜਾ ਕੇ ਤਾਂ ਵਿਛੋੜੇ ਨੇ। ਹਾਂਜੀ।
ਇੱਥੇ ਹੁਣ ਤੁਸੀਂ ਕਿਹੜੀ ਕਿਹੜੀ ਚੀਜ਼ ਤਿਆਰ ਕਰਦੇ ਆ?
ਇੱਥੇ ਅਸੀਂ ਕੁੱਲ੍ਹੜ ਚਾਹ, ਕੌਫੀ, ਬਰਗਰ, ਸੈਂਡਵਿਚ ਅਤੇ ਰੈਪ ਤਿਆਰ ਕਰਦੇ ਹਾਂ ਜੀ।
ਲੋਕ ਸੰਤੁਸ਼ਟ ਹੁੰਦੇ ਆ ਜਦੋਂ ਇਹ ਤੁਹਾਡੇ ਕੋਲੋਂ ਜਿਹੜਾ ਆ ਕੇ ਸਮਾਨ ਛਕਦੇ ਆ?
ਹਾਂਜੀ ਹਾਂਜੀ, ਸਾਰੇ ਵਧੀਆ ਫੀਡਬੈਕ ਦੇ ਕੇ ਜਾਂਦੇ ਆ ਕਿ ਤੁਹਾਡਾ ਟੇਸਟੀ ਸੀ ਚੀਜ਼ ਜੋ ਵੀ ਸੀ। ਹਾਂਜੀ।
ਫਰੀਦਕੋਟ ਦੀ ਇਹ ਬਾਬਾ ਫਰੀਦ ਦੀ ਧਰਤੀ ਹੈ, ਤਾਂ ਇੱਥੇ ਆ ਕੇ ਕਿਉਂ ਚੁਣਿਆ ਥਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਾਂ ਨੇੜੇ ਤੇੜੇ ਕੋਟਕਪੂਰੇ, ਉੱਥੇ ਕਿਉਂ ਨਹੀਂ ਤੁਸੀਂ ਆਪਣਾ ਕੰਮ ਚਲਾਇਆ?
ਕਿਉਂਕਿ ਜੀ ਜਦੋਂ ਮੈਂ ਬਾਹਰੋਂ ਆਈ ਸੀ ਨਾ, ਮੈਂ ਇਹੀ ਸੋਚਿਆ ਸੀ ਵੀ ਮੈਂ ਕਿਹਾ ਚਲੋ ਮੈਂ ਇੱਕ ਵਾਰੀ ਬਾਬਾ ਫਰੀਦ ਮੱਥਾ ਟੇਕ ਆਵਾਂ। ਮੈਨੂੰ ਉੱਥੇ ਬਹੁਤ ਵਧੀਆ ਲੱਗਿਆ, ਮੈਂ ਸੇਵਾ ਕੀਤੀ। ਫਿਰ ਉਹ ਤੋਂ ਬਾਅਦ ਮੈਂ ਕਿਹਾ ਨਹੀਂ, ਹੁਣ ਮੈਂ ਬਾਹਰ ਨਹੀਂ ਜਾਣਾ। ਮੇਰਾ ਜਿੰਨਾ ਟਾਈਮ ਹੋਇਆ ਮੈਂ ਇੱਥੇ ਸੇਵਾ, ਅਸੀਂ 1.5 ਸਾਲ ਸੇਵਾ ਕੀਤੀ ਬਾਬਾ ਫਰੀਦ। ਉਹ ਤੋਂ ਬਾਅਦ ਫਿਰ ਅਸੀਂ ਇੱਥੇ ਕੰਮ।
ਇੱਥੇ ਸੇਵਾ ਪਿੰਡੋਂ ਆਉਂਦੇ ਹੀ ਸੇਵਾ ਕਰਨ ਰੋਜ਼ਾਨਾ?
ਹਾਂਜੀ, ਅਸੀਂ ਸਪੈਸ਼ਲੀ ਪਿੰਡੋਂ ਆਉਂਦੇ ਸੀ ਇੱਥੇ ਸੇਵਾ ਕਰਨ। ਹਾਂਜੀ।
ਤੁਹਾਡੇ ਮਨ ਨੂੰ ਕਿਵੇਂ ਸਕੂਨ ਮਿਲਦਾ ਇੱਥੇ ਸੇਵਾ ਕਰਕੇ?
ਕਿਉਂਕਿ ਬਾਹਰ ਨਾ ਆਪਣੇ ਜਿਹੜੇ ਗੁਰਦੁਆਰੇ ਹੁੰਦੇ ਸੀ ਉਹਨਾਂ 'ਚ ਅਲਾਓ ਨਹੀਂ ਕਰਦੇ ਸੀਗੇ ਸੇਵਾ ਕਰਨੀ ਜਾਂ ਪਾਠ ਕਰਨਾ, ਉੱਧਰ ਹੁੰਦਾ ਨਹੀਂ ਸੀ। ਮੇਰਾ ਬੜਾ ਮਨ ਜੁੜਿਆ ਇੱਧਰ ਆ ਕੇ ਕਿ ਮੈਂ ਸੇਵਾ ਕਰਨੀ ਆ। ਹਾਂਜੀ।
ਤਾਂ ਹੀ ਫਿਰ ਇੱਥੇ ਕੰਮ ਚਲਾ ਲਿਆ, ਵਧੀਆ ਲੱਗਿਆ ਤੁਹਾਨੂੰ ਇਹ।
ਹਾਂਜੀ ਹਾਂਜੀ, ਮੈਨੂੰ ਵਧੀਆ ਲੱਗਾ, ਮੈਂ ਇੱਥੇ ਕੰਮ ਸ਼ੁਰੂ ਕਰ ਲਿਆ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਰਮਨਦੀਪ ਕੌਰ, ਜਿਹੜੀ ਪੰਜਾਬ ਦੀ ਧੀ ਹੈ, ਸ੍ਰੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਪਿੰਡ ਆ ਸੂਰੇਵਾਲਾ, ਉੱਥੋਂ ਦੀ ਜੰਪਲ ਹੈ। ਤਾਂ ਸਾਰੀ ਜਾਣਕਾਰੀ ਜਿਵੇਂ ਤੁਹਾਡੇ ਸਾਹਮਣੇ ਰੱਖੀ ਹੈ, BA ਕੀਤੀ ਹੈ। ਤਾਂ ਸੋਚ ਜਿਹੜੀ ਇਹਦੀ ਜਦੋਂ 5ਵੀਂ ਕਲਾਸ ਦੇ ਵਿੱਚ ਸੀ ਇਹੀ ਸੀ ਕਿ ਪੁਲਿਸ ਦੇ ਵਿੱਚ ਭਰਤੀ ਹੋਣਾ ਹੈ। ਤਾਂ ਨਾਲ ਉਸ ਤੋਂ ਬਾਅਦ ਐਥਲੀਟ ਦੇ ਵਿੱਚ ਗੇਮਾਂ ਦੇ ਵਿੱਚ ਵੀ ਭਾਗ ਲੈਂਦੀ ਰਹੀ ਹੈ। ਤਾਂ ਉਸ ਤੋਂ ਬਾਅਦ ਜਿਵੇਂ ਹੁਣ ਸਾਰੇ ਬੱਚਿਆਂ ਦੀ ਸੋਚ ਹੈ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾਈਏ, ਉੱਥੇ ਜਾ ਕੇ ਸਟੱਡੀ ਕਰੀਏ, ਆਪਣਾ ਭਵਿੱਖ ਬਣਾਈਏ, ਤਾਂ ਇਹ ਬੱਚੀ ਵੀ ਜਿਹੜੀ ਬਾਹਰਲੇ ਦੇਸ਼ਾਂ 'ਚ ਗਈ ਹੈ ਤੇ ਪਰ 2 ਸਾਲ ਲਾ ਕੇ ਉੱਥੋਂ ਇਹ ਵਾਪਸ ਆ ਗਈ ਹੈ। ਇਸ ਦੇ ਮਨ ਦੇ ਵਿੱਚ ਇਹ ਆ ਗਿਆ ਵੀ ਕਿਉਂ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਪੈਸੇ ਹੋਰ ਲਾਉਣੇ ਵੀਜ਼ੇ ਵਧਾਉਣ ਵਾਸਤੇ, ਕਿਉਂ ਨਾ ਆਪਾਂ ਪੰਜਾਬ ਦੇ ਵਿੱਚ ਆਪਦੇ ਭਾਰਤ ਦੇ ਵਿੱਚ ਆਪਦੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਕੰਮ ਕਰੀਏ, ਤਾਂ ਜੋ ਨਾਲੇ ਆਪਦੇ ਮਾਤਾ ਪਿਤਾ ਦੇ ਕੋਲ ਰਹਿ ਕੇ ਕੰਮ ਕਰੀਏ, ਮਾਤਾ ਪਿਤਾ ਨੂੰ ਛੱਡ ਕੇ ਜਿਹੜਾ ਪਾਸੇ ਨਾ ਜਾਇਆ ਜਾਵੇ ਸਾਥੋਂ। ਤਾਂ ਸਭ ਤੋਂ ਵੱਡੀ ਗੱਲ ਇਹ ਹੈ, ਬੱਚੀ ਦਾ ਜਿਹੜੇ ਦਮਾਲਾ ਜਿਹੜਾ ਪਾਇਆ ਹੋਇਆ, ਕਿੰਨੀ ਸੁੰਦਰ ਬੱਚੀ ਲੱਗ ਰਹੀ ਹੈ। ਤਾਂ ਹੁਣ ਜਿਵੇਂ ਦੱਸਿਆ, ਸਿਰਫ 15 ਦਿਨ ਦਾ ਸਮਾਂ ਹੋਇਆ ਇਹਨਾਂ ਨੇ ਆ ਕੰਮਕਾਜ ਜਿਹੜਾ ਬੜੀ ਜਿਹੜਾ ਜ਼ਮੀਨੀ ਲੈਵਲ ਤੋਂ ਜਿਹੜਾ ਸ਼ੁਰੂ ਕੀਤਾ ਹੈ, ਤਾਂ ਸੋਹਣੇ ਤਰੀਕੇ ਦੇ ਨਾਲ ਜਿਹੜਾ ਇਹ ਕੰਮਕਾਜ ਕੀਤਾ ਜਾ ਰਿਹਾ ਇਹਨਾਂ ਵੱਲੋਂ। ਜਿਵੇਂ ਹੁਣ ਦੱਸਿਆ, 15 ਦਿਨਾਂ ਦੇ ਵਿੱਚ ਬਹੁਤ ਲੋਕਾਂ ਦਾ ਰਿਸਪੌਂਸ ਮਿਲਦਾ ਹੈ। ਤੇ ਸਾਡੇ ਵੱਲੋਂ ਵੀ ਇਹੀ ਬੇਨਤੀ ਹੈ ਸਾਰੀ ਸੰਗਤ ਨੂੰ, ਜਿੰਨੀ ਸੰਗਤ ਹੈ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਵਿੱਚ ਨਤਮਸਤਕ ਹੋਣ ਆਉਂਦੀ ਹੈ, ਤਾਂ ਉਹਨਾਂ ਨੂੰ ਜ਼ਰੂਰ ਅਸੀਂ ਅਪੀਲ ਕਰਾਂਗੇ, ਕੋਸ਼ਿਸ਼ ਕਰਿਓ, ਕਿਉਂਕਿ ਜਿਹੜਾ ਪਾਰਕ ਦੇ ਸਾਹਮਣੇ ਇਸ ਬੱਚੀ ਨੇ ਇਹ ਆਪਣਾ ਜਿਹੜਾ ਬ੍ਰਾਂਡ ਸ਼ੁਰੂ ਕੀਤਾ ਹੈ ਤੇ ਇੱਥੇ ਇਸ ਕੋਲ ਪਹੁੰਚ ਕੇ ਜ਼ਰੂਰ ਤੁਸੀਂ ਇਸ ਦਾ ਸਾਥ ਦਿਓ। ਚਾਹ ਪਾਣੀ ਪੀਣੀ ਹੈ ਜਾਂ ਕੁਛ ਛਕਣਾ, ਇੱਥੇ ਛਕ ਕੇ ਜਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੀ ਕਾਮਯਾਬ ਹੋ ਸਕੇ, ਤਾਂ ਜਿਹੜੇ ਬੱਚੇ ਆ ਉਹਨਾਂ ਤੱਕ ਵਧੀਆ ਮੈਸੇਜ ਆਵੇ, ਤਾਂ ਜੋ ਹੋਰ ਬੱਚੇ ਵੀ ਆ ਜਿਹੜੇ ਵਿਦੇਸ਼ਾਂ 'ਤੇ ਜਾਂਦੇ ਆ ਜਾਂ ਹੋਰ ਕਿਤੇ ਉਹਨਾਂ ਦੀ ਸੋਚ ਹੈ ਜਾਂ ਗਲਤ ਪਾਸੇ ਸੋਚ ਹੈ, ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹ ਸਾਰਾ ਕੰਮਕਾਜ ਛੱਡ ਕੇ ਤੇ ਅਜਿਹੇ ਕੰਮ ਕਰਨ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਭਵਿੱਖ ਬਣ ਸਕੇ, ਉਹਨਾਂ ਦੇ ਪਰਿਵਾਰ ਦੇ ਵਧੀਆ ਜਿਹੜਾ ਜੀਵਨ ਸਫਲ ਹੋ ਸਕੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।